ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਸਾਰੇ ਵਧੀਆ ਹੋਵੋਗੇ। Welcome back on my YouTube channel Pangu vlog. ਅੱਜ ਅਸੀਂ ਮਾਰਨਿੰਗ ਵੈਸੇ ਤਾਂ ਜਲਦੀ ਉੱਠ ਗਏ ਸੀ, ਦੁਬਾਰਾ ਸੌਂਗੇ ਕਿਉਂਕਿ ਅੱਜ ਛੁੱਟੀ ਸੀਗੀ। ਇਸ ਕਰਕੇ ਮੈਂ ਕਿਹਾ ਕਿਹੜਾ ਕੰਮ ਤੇ ਜਾਣਾ ਹੈਗਾ। ਹੁਣ ਅਸੀਂ ਗਿਆਰਾਂ ਵਜੇ ਉੱਠੇ ਆਂਗੇ। ਮਨਪ੍ਰੀਤ ਤਾਂ ਕਦੋਂ ਦੇ ਕੰਮ ਤੇ ਚਲੇ ਗਏ ਸੀ, ਪਰ ਮੈਂ ਤੇ ਪਵਿੱਤਰ ਸੁੱਤੇ ਪਏ ਸੀ। ਹੁਣ ਰੋਟੀ ਰੂਟੀ ਖਾਵਾਂਗੇ। ਬਾਹਰ ਥੋੜੀ ਥੋੜੀ ਜਿਹੀ ਧੁੱਪ ਨਿਕਲੀ ਹੋਈ ਹੈਗੀ, ਕੱਲ੍ਹ ਵਾਂਗੂ ਬੱਦਲ ਜਿਹੇ ਹੀ ਨੇਗੇ। ਹੋਰ ਦੇਖਦੇ ਹਾਂ ਅੱਜ ਵੀ ਕੀ ਕੰਮ ਕਰਦੇ ਹਾਂ। ਅੱਜ ਵੀ ਦੇਖਦੇ ਹਾਂ ਕੋਈ ਪੰਗਾ ਤਾਂ ਲਵਾਂਗੀ, ਕਿਉਂਕਿ ਮੈਨੂੰ ਐਂ ਹੁੰਦਾ ਵੀ ਛੁੱਟੀ ਵਾਲੇ ਦਿਨ ਫਿਰ ਪਹਿਲਾਂ ਤਾਂ ਜਿੰਨਾ ਟਾਈਮ ਸੌਂਗੇ ਸੌਂਗੇ ਦੋ ਚਾਰ ਘੰਟੇ ਲੇਟ ਉੱਠ ਕੇ, ਫਿਰ ਉਦੋਂ ਬਾਅਦ ਮੈਂ ਦਿਨੇ ਸਾਰਾ ਕੰਮ ਨਿਬੇੜਨਾ ਹੁੰਦਾ ਹੈਗਾ ਜੋ ਵੀ ਪੈਂਡਿੰਗ ਹੁੰਦੇ ਨੇਗੇ। ਇਹ ਹੁੰਦਾ ਹੈਗਾ ਵੀ ਵੀਕ ਡੇਜ਼ 'ਚ ਨਹੀਂ ਹੁੰਦੇ, ਤਾਂ ਮੈਂ ਛੁੱਟੀ ਵਾਲੇ ਦਿਨ ਹੀ ਕਰਦੀ ਹੁੰਦੀ ਹਾਂ। ਮੈਂ ਪਹਿਲਾਂ ਮੈਂ ਆਈ ਸੀਗੀ ਬਾਹਰ, ਮੈਂ ਕਿਹਾ ਪਹਿਲਾਂ ਟਮੈਟੋ ਵਗੈਰਾ ਦੇਖ ਕੇ ਆਵਾਂ ਵੀ ਕੁਛ ਰੈੱਡ ਵਗੈਰਾ ਹੋਏ, ਪਰ ਇਹ ਹਾਲੇ ਰੈੱਡ ਤਾਂ ਨਹੀਂ ਹੋਏ, ਹਾਲੇ ਤਾਂ ਇਹ ਗ੍ਰੀਨ ਹੀ ਨੇਗੇ। ਚਲੋ ਜੀ, ਮੈਂ ਤਾਂ ਅੰਦਰ ਆ ਗਈ ਕਿਉਂਕਿ ਬਾਹਰ ਤਾਂ ਬੜੀ ਜ਼ਿਆਦਾ ਠੰਡ ਸੀਗੀ, ਤਾਂ ਕਰਕੇ। ਹੁਣ ਲੱਗਦੀ ਆਂਗੀ ਰੋਟੀ ਖਾਣ, ਸਬਜ਼ੀ ਵਗੈਰਾ ਗਰਮ ਕਰ ਲਈਏ। ਰੋਟੀ ਮੈਂ ਖਾ ਲਈ, ਹੁਣ ਮੈਂ ਸੋਚਿਆ ਮੈਂ ਕਿ ਭਾਂਡੇ ਮਾਂਜਦਾ ਪਹਿਲਾਂ, ਬਾਕੀ ਦੇ ਕੰਮ ਮੈਂ ਬਾਅਦ ਚੋਂ ਕਰੂੰਗੀ। ਹੁਣ ਮੈਂ ਮਾਂਜਣ ਲੱਗਦੀ ਹਾਂ ਭਾਂਡੇ। ਇੱਥੇ ਮੈਂ ਲੱਗ ਗਈ ਸੀਗੀ ਭਾਂਡੇ ਮਾਂਜਣ, ਤੇ ਮੈਨੂੰ ਲੱਗਦਾ ਹੈਗਾ ਵੀ ਇਹ ਇੱਦਾਂ ਥੋੜ੍ਹੀ ਜਿਹੀ ਵੀਡੀਓ ਬਲਰ ਤਾਂ ਹੋ ਗਈ, ਥੋੜ੍ਹਾ ਜਿਹਾ ਪਾਣੀ ਲੱਗ ਗਿਆ ਸੀ ਮੇਰੇ ਤੋਂ ਹੱਥ ਨਾਲ ਜਦੋਂ ਮੈਂ ਫੋਨ ਰੱਖਿਆ। ਤੇ ਭਾਂਡੇ ਭੁੰਡੇ ਮਾਂਜ ਕੇ ਮੈਂ ਕਿਹਾ ਵੀ ਬਾਕੀ ਦੇ ਕੰਮ ਵੀ ਕਰਨੇ ਨੇ ਫਿਰ ਪੈਂਡਿੰਗ ਨੇ ਜਿਹੜੇ। ਤੇ ਸਾਰੇ ਮੈਂ ਥੋੜ੍ਹੇ ਜਿਹੇ ਮਤਲਬ ਕਿ ਗਰਮ ਪਾਣੀ ਦੇ ਨਾਲ ਹੀ ਮਾਂਜਦੇ ਨੇ, ਕਿਉਂਕਿ ਇੱਥੇ ਪਾਣੀ ਨਾ ਬਹੁਤ ਜ਼ਿਆਦਾ ਠੰਡਾ ਹੁੰਦਾ ਹੈਗਾ। ਇਸ ਕਰਕੇ ਜਲਦੀ ਜਲਦੀ ਦਿੱਤੇ ਭਾਂਡੇ ਮਾਂਜ। ਮਨਪ੍ਰੀਤ ਵਾਲੇ ਵੀ ਪਏ ਸੀ ਕਿਉਂਕਿ ਉਹ ਰੋਟੀ ਖਾ ਕੇ ਜਲਦੀ ਚਲੇ ਗਏ ਸੀਗੇ, ਤੇ ਬਾਕੀ ਸਬਜ਼ੀ ਵਗੈਰਾ ਵਾਲੇ ਮੈਂ ਸਾਰੇ, ਕਿਉਂਕਿ ਹੁਣ ਤਾਂ ਰੋਟੀ ਖਾ ਲਈ ਸੀਗੀ, ਜਿਹੜਾ ਗਾ ਕੁੱਕਰ ਵਗੈਰਾ ਕੜਾਹੀ ਵਗੈਰਾ ਹੋ ਗਿਆ ਸੀਗਾ, ਤੇ ਉਹ ਸਾਰੇ ਦਿੱਤੇ ਮਾਂਜ। ਹੁਣ ਮੈਂ ਕਰਦੀ ਆਂਗੀ ਅੱਗੇ ਪਵਿੱਤਰ ਨੂੰ ਦੇਖਦੀ ਹਾਂ ਜੀ ਕੀ ਕਰਦੀ ਆ ਉਹ। ਭਾਂਡੇ ਕਾਫੀ ਜ਼ਿਆਦਾ ਹੋ ਗਏ ਸੀਗੇ, ਮੈਨੂੰ ਇਹ ਸੀ ਵੀ ਮੈਂ ਫਟਾਫਟ ਮਾਂਜਦਾ, ਕਿਉਂਕਿ ਮੈਨੂੰ ਐ ਲੱਗਿਆ ਸੀਗਾ ਵੀ ਪਵਿੱਤਰ ਰੋ ਰਹੀ ਹੈਗੀ, ਇਸ ਕਰਕੇ ਮੈਂ ਫਟਾਫਟ ਕਰਕੇ ਕਲੀਨਿੰਗ ਮੈਡੀਸਨ ਲੈ ਕੇ ਆਪਦਾ ਪਵਿੱਤਰ ਕੋਲ ਚਲੀ ਗਈ। ਪਵਿੱਤਰ, ਉਹ ਪਵਿੱਤਰ, ਅੱਜ ਤਾਂ ਆਪਾਂ ਮਜ਼ੇ ਕਰ ਰਹੇ ਨਾ, ਛੁੱਟੀ ਹੈ ਹਨਾ। ਦੇਖ ਲੈ, ਅੱਜ ਆਪਾਂ ਦੋਨੇ ਖੇਡੀ ਖੇਡੀ ਕਰਦੇ ਆਂ।
ਨਹੀਂ ਤੂੰ ਮੈਂ ਇੰਨੇ ਦਿਨ ਹੋ ਗਏ ਮੈਂ ਭਾਗ ਜਾਂਦੀ ਸੀ, ਅੱਜ ਆਪਾਂ ਘਰੇ ਹੈ ਨਾ ਕਾਕੇ? ਅੱਜ ਮੈਂ ਤੇ ਪਵਿੱਤਰ ਹੈਗਾ ਘਰੇ, ਅਸੀਂ ਕਦੋਂ ਦੇ ਮਜ਼ੇ ਕਰੀ ਜਾਂਦੇ ਆ ਹਨਾ ਪਵਿੱਤਰ? ਆਪਾਂ ਖੇਡੀ ਜਾਂਦੇ ਆ ਨਾ। ਅੱਜ ਪਵਿੱਤਰ ਬਹੁਤ ਹੈਪੀ ਹੈ ਵੀ ਅੱਜ ਅਸੀਂ ਘਰੇ ਰਹਿ ਗਏ ਹਨਾ, ਕਿਉਂਕਿ ਨਹੀਂ ਪਵਿੱਤਰ ਰਹਿ ਜਾਂਦੀ ਹੈ ਫਿਰ ਘਰੇ ਆਪਦੇ ਡੈਡੀ ਨਾਲ। ਅੱਜ ਅਸੀਂ ਦੋਨੇ ਮਾਵਾਂ ਧੀਆਂ ਘਰੇ। ਨੇਲ ਵੀ ਕੱਟਣ ਵਾਲੇ ਨੇ ਤੇ ਸੌਂਗੀ ਉਦੋਂ ਕੱਟੂ। ਵੈਸੇ ਮੈਂ ਤੇ ਜਾਗਦੀ ਦੇ ਵੀ ਕੱਟ ਹੀ ਦਿੰਦੀ ਹੁੰਨੀ ਆ, ਪਰ ਹੁਣ ਚਲੋ ਇਹ ਖੇਡ ਰਹੀ ਹੈ ਤਾਂ ਕਰਕੇ ਹੁਣ ਨਹੀਂ ਕਟਾਊਗੀ ਇਹ, ਹਨਾ ਪਵਿੱਤਰ? ਬੋਈ ਪਵਿੱਤਰ ਤਾਂ ਏਦਾਂ ਹੀ ਹੈਪੀ ਹੈ ਨਾ ਵੀ ਮੰਮਾ ਕੋਲੇ ਪਿਆ, ਕਦੇ ਉੱਧਰ ਭੱਜ ਜਾਂਦਾ ਗੋਦੀ 'ਚ, ਕਦੇ ਉੱਧਰ, ਹਨਾ ਪੁੱਤਰੀ? ਆ ਦੇਖੀ ਪੁੱਤ, ਤੇ ਨਹੁੰ ਕਿੱਡੇ ਕਿੱਡੇ ਮਾਰੇ ਨੇਗੇ ਤੇਰੇ ਨਹੁੰ। ਮੈਨੂੰ ਤਾਂ ਐਂ ਸੀਗਾ ਵੀ ਜਦ ਤੂੰ ਸੌਂ ਗਿਆ ਉਦੋਂ ਕੱਟੂੰਗੀ। ਐ ਨਹੀਂ ਕਰਨਾ ਚੁੜੀਏ, ਇਹ ਚੰਗੀ ਗੱਲ ਨਹੀਂ ਹੈਗੀ। ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ, ਦੇਖੀ ਕਿਵੇਂ ਰੈੱਡ ਕਰ ਲਿਆ ਸਾਰਾ। ਹੂੰ ਉਹ ਪਵਿੱਤਰ, ਆ ਤੂੰ ਜ਼ਿਆਦਾ ਨਹੀਂ ਮਸਤ ਗਿਆ ਹੈ ਕਿ ਤੈਨੂੰ ਐ ਮਸਤੀ ਚੜ ਗਈ ਵੀ ਅੱਜ ਮੈਂ ਮੰਮੀ ਕੋਲੇ ਰਹਿ ਗਿਆ? ਉਹ ਮੇਰੇ ਡੱਡੂਆ, ਅੱਜ ਆਇਲ ਵੀ ਨਹੀਂ ਲਾਇਆ ਮੇਰੇ ਪੁੱਤ ਨੇ। ਕੀ ਦੇਖਦਾ ਪੁੱਤਰੀ? ਲੈ ਪਹਿਲਾਂ ਹੱਥ ਤੇਰੇ ਨਹੁੰ ਕੱਟੀਏ। ਪਵਿੱਤਰ, ਨਹੁੰ ਕੱਟਣੇ ਨਹੀਂ ਪੁੱਤ ਹੁਣ ਤੂੰ? ਹੂੰ ਕਦੇ ਤੂੰ ਪੈਰਾਂ ਦੇ ਅੰਗੂਠੇ ਫੜ ਲੈਣਾ, ਨਹੀਂ ਇਹੋ ਜਿਹੇ ਵੇਲੇ ਤੂੰ ਸੁੱਤਾ ਪਿਆ ਹੁੰਦਾ। ਦੇਖ ਲੈ ਅੱਜ ਤੂੰ ਮਸਤੀਆਂ ਕਰ ਰਿਹਾ ਹਨਾ। ਉਹ ਪਵਿੱਤਰ, ਸ਼ਾਵਰ ਨਹੀਂ ਕਰਨਾ ਅੱਜ ਫਿਰ ਤਾਂ ਹੈ? ਉਹ ਪਵਿੱਤਰ, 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 ਲੈ ਪੁੱਤ ਤੇਰੇ ਦੇਖੀ ਨਿੱਕੀ ਜਿਹੀ ਨੇਲ ਕੱਟ ਰਹੇ ਤੇਰੀ, ਇਹਦੇ ਨਾਲ ਨੇਲ ਨਹੀਂ ਕੱਟਣੇ। ਲੈ ਕੱਟੀ ਆਪਾਂ। ਤੇ ਪਹਿਲਾਂ ਕੱਟੀਏ ਹੁਣ ਪਵਿੱਤਰ ਦੇ ਨੇਲ। ਇਹਨੇ ਕਰ ਰੱਖੇ ਨੇ ਗੰਦੇ ਜਿਹੇ ਨੇ ਸਾਰੇ ਫੇਸ ਤੇ ਮਾਰ ਮਾਰ ਕੇ ਨਾ। ਨਾ ਪਵਿੱਤਰ। ਇੱਥੇ ਮੈਂ ਲੱਗੀ ਸੀਗੀ ਪਵਿੱਤਰ ਦੇ ਨੇਲ ਕੱਟਣ, ਕਿਉਂਕਿ ਵੈਸੇ ਤਾਂ ਮੈਂ ਉਹਦੇ ਸੁੱਤੀ ਪਈ ਦੇ ਵੀ ਕੱਟ ਦਿੰਦੀ ਹੁੰਦੀ ਹਾਂ ਕਈ ਵਾਰੀ, ਕਈ ਵਾਰੀ ਉਹਦੇ ਖੇਡਦੀ ਦੇ ਵੀ ਕੱਟ ਦਿੰਦੀ ਹੈਗੀ। ਅੱਜ ਮੈਨੂੰ ਇਹ ਸੀਗਾ ਵੀ ਉਹਨੇ ਨਹੀਂ ਦੁਬਾਰਾ ਮਾਰ ਲੈਣੇ ਨੇ ਫੇਸ 'ਤੇ, ਕਿਉਂਕਿ ਉਹਨੂੰ ਨੀਂਦ ਤਾਂ ਨਹੀਂ ਸੀ ਆ ਰਹੀ। ਅੱਜ ਉਹ ਮੇਰੇ ਨਾਲ ਖੇਡਣ 'ਚ ਹੀ ਬਿਜ਼ੀ ਸੀਗੀ। ਇਸ ਕਰਕੇ ਮੈਂ ਸੋਚਿਆ ਪਹਿਲਾਂ ਇਹਦੇ ਨੇਲ ਹੀ ਕੱਟ ਦੇਵਾਂ, ਕਿਉਂਕਿ ਇਹਨੇ ਫੇਸ 'ਤੇ ਬਹੁਤ ਜ਼ਿਆਦਾ ਦਾਗ ਪਾ ਲੈਣੇ ਨੇ ਇੱਦਾਂ ਤਾਂ ਸਾਰੇ, ਮਤਲਬ ਕਿ ਮਾਰੀ ਜਾਂਦੀ ਹੈ ਉਹ ਸਿਰ 'ਤੇ ਖੁਰਚੀ ਜਾਂਦੀ ਹੈਗੀ, ਤਾਂ ਫਿਰ ਉਹ ਸਿਰ ਵੀ ਰੈੱਡ ਹੋ ਜਾਂਦਾ ਹੈਗਾ, ਫੇਸ ਵੀ ਰੈੱਡ ਹੋ ਜਾਂਦਾ ਹੈਗਾ।
ਕਈ ਵਾਰੀ ਤਾਂ ਨਾ ਇਹਦੇ ਨੇਲ ਇੱਦਾਂ ਕਰ ਲੈਂਦੀ ਆ, ਆਲੇ ਦੁਆਲੋਂ ਰੱਖ ਜੇ ਲੈਂਦੇ ਆ, ਵਿਚਾਲੋਂ ਪਤਾ ਨਹੀਂ ਕਿਵੇਂ ਟੁੱਟ ਜਾਂਦੇ ਨੇਗੇ ਅਤੇ ਸਾਈਡਾਂ ਤੋਂ ਫਿਰ ਕੋਨੇ ਕੋਨੇ ਜਿਹੇ ਇਹਦੇ ਲੱਗਦੇ ਰਹਿੰਦੇ ਨੇਗੇ। ਮੈਂ ਬਹੁਤ ਮੁਸ਼ਕਲ ਨਾਲ ਕੱਟੇ। ਚਲੋ ਫਾਈਨਲੀ ਮੈਨੇ ਕੱਟ ਤੇ ਸੀਗੇ। ਮੈਨੂੰ ਐਂ ਸੀਗਾ ਵੀ ਬਸ ਇਹ ਉਹ ਨਾ ਹੋਵੇ, ਮਾਰੇ ਨਾ ਆਪਦੇ, ਕਿਉਂਕਿ ਇਹ ਬਾਹਲਾ ਸ਼ਰਾਰਤੀ ਜਵਾਕ ਹੈ ਸਾਡਾ। ਇਹ ਕੋਈ
ਪਪੀਤਾ ਚੋਨਾ ਚੋਨਾ। ਅੱਜ ਤਾਂ ਬਈ ਪਵਿੱਤਰ ਪੂਰਾ ਹੈਪੀ ਹੈਗਾ, ਕਿਉਂਕਿ ਅੱਜ ਇਹ ਮਜ਼ੇ ਕਰੀ ਜਾਂਦਾ ਬਈ। ਨਾ ਇਹਨੂੰ ਨੀਂਦ ਅੱਜ, ਅੱਜ ਨਹੀਂ ਇਹ ਸੌਂਦਾ ਮੇਰਾ ਸੋਹਣਾ ਪੁੱਤ, ਹਨਾ ਪਵਿੱਤਰ? ਕਦੇ ਇਹ ਕਿਵੇਂ ਲਿਟਦਾ ਅੱਜ, ਕਦੇ ਕਿਵੇਂ। ਅੱਜ ਮੇਰਾ ਪੁੱਤ ਮਜ਼ਿਆਂ ਮਜ਼ਿਆਂ ਚ, ਹਨਾ? ਉਹ ਪਵਿੱਤਰ, ਸੋਹਣੇ ਸੋਹਣੇ ਪੁੱਤ।
ਹੁਣ ਮੈਂ ਕੱਪੜੇ ਦੇਖ ਕੇ ਆਉਂਦੀ ਹਾਂ।
ਜਿਹੜੇ ਪੰਜਾਬੀ ਸੂਟ ਮੈਂ ਕੱਲ੍ਹ ਧੋਤੇ ਸੀਗੇ, ਹਾਲੇ ਸੁੱਕੇ ਨਹੀਂ ਹੈਗੇ, ਦੇਖ ਲਓ, ਕਿਉਂਕਿ ਬਾਹਰ ਤਾਂ ਫਿਰ ਧੁੱਪ ਹੀ ਨਹੀਂ ਨਿਕਲੀ ਹੈਗੀ, ਸੁੱਕਣਾ ਤਾਂ ਇਹਨਾਂ ਨੇ ਕੀ ਸੀਗਾ। ਸਾਰੇ ਕੱਪੜੇ ਇਦਾਂ ਹੀ ਪਏ ਨੇ ਸਟੈਂਡ ਦੇ ਉੱਪਰ, ਕੋਈ ਵੀ ਕੱਪੜਾ ਨਹੀਂ ਸੁੱਕਿਆ। ਅੱਜ ਸੁੱਕ ਜਾਣਗੇ ਵੈਸੇ, ਇਹ ਸਾਰੇ ਗਿੱਲੇ ਗਿੱਲੇ ਪਏ ਨੇਗੇ। ਮੈਨੂੰ ਤਾਂ ਇਹ ਸੀ ਵੀ ਮੈਂ ਤੈਅ ਕਰ ਦੂੰਗੀ। ਦੇਖ ਲਓ, ਇੰਨੇ ਸਾਰੇ ਕੱਪੜੇ ਨੇ ਜਿਹੜੇ ਪਏ ਨੇਗੇ ਸਟੈਂਡ ਤੇ ਪਾਏ।
ਚਲੋ ਕੱਪੜੇ ਤਾਂ ਹਾਲੇ ਨਹੀਂ ਸੁੱਕੇ ਨੇ, ਮੈਂ ਕਿਚਨ 'ਚ ਜਾ ਕੇ ਸ਼ਾਮ ਦੀ ਰੋਟੀ ਦੀ ਤਿਆਰੀ ਕਰਦੀ ਹਾਂ।
ਅੱਜ ਮੈਂ ਲੱਗੀ ਬਣਾਉਣ ਪੰਪਕਿਨ। ਸਾਰਾ ਸਮਾਨ ਕੱਟ ਕੇ ਰੱਖ ਲਿਆ, ਪੰਪਕਿਨ, ਆਲੂ ਤੇ ਇੱਧਰ ਅਨੀਅਨ ਛੋਟੇ ਹੋਣ ਲੱਗ ਰਹੇ ਨੇ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਆਲੂ ਪਾ ਦੂੰਗੀ। ਜਦੋਂ ਆਲੂ ਫਰਾਈ ਜੇ ਹੋ ਗਏ ਥੋੜੇ ਜਿਹੇ, ਫਿਰ ਪਾਉਂਗੀ ਮੈਂ ਪੰਪਕਿਨ। ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਰਿੱਝ, ਮਤਲਬ ਸੇਕ ਜਿਹਾ ਲੱਗਿਆ ਇੱਕ ਵਾਰੀ, ਤਾਂ ਉਸ ਤੋਂ ਬਾਅਦ ਮੈਂ ਉਹਨਾਂ ਦੇ ਵਿੱਚ ਪਾਉਂਗੀ ਨਮਕ ਮਿਰਚ ਐਡ ਕਰੂੰਗੀ। ਆਲੂ ਚੰਗੀ ਤਰ੍ਹਾਂ ਰਿੱਝ ਗਏ, ਹੁਣ ਪਾ ਦਿੰਦੀ ਹਾਂ ਪੰਪਕਿਨ। ਬਸ ਇਹਦੇ 'ਚ ਜਦੋਂ ਇਹ ਹਲਕਾ ਹਲਕਾ ਜਿਹਾ ਬਣ ਗਿਆ, ਉਸ ਤੋਂ ਬਾਅਦ ਬਸ ਇਹਦੇ 'ਚ ਨਮਕ ਮਿਰਚ ਐਡ ਕਰ ਦੇਣਾ।
ਸਬਜ਼ੀ ਆਪਣੀ ਬਣ ਗਈ ਹੈਗੀ, ਹੁਣ ਮੈਂ ਲੱਗਦੀ ਹੈਗੀ ਰੋਟੀ।